ਅਕਾਲ ਜੀ, Singh Collection Bathinda ਵੱਲੋਂ ਜੁਆਇਨ ਹੋ ਗਏ ਹਾਂ ਜੀ। ਜੇ ਤੁਹਾਨੂੰ ਵੀ ਵੈਲਵਟ ਦੀ ਡਿਮਾਂਡ ਹੈ ਤਾਂ ਇਹ ਵੀਡੀਓ ਬਿਲਕੁਲ ਤੁਹਾਡੇ ਲਈ ਬਣੀ ਹੋਈ ਹੈ ਜੀ, ਬਿਲਕੁਲ ਵੀਡੀਓ ਮਿਸ ਨਾ ਕਰਿਓ ਜੀ। ਪਹਿਲਾ ਕਲਰ ਆ ਰਿਹਾ ਜੀ ਪੀਕੋਕ ਬਲੂ ਕਲਰ, ਬੜਾ ਸੋਹਣਾ ਕਲਰ ਹੈ। ਨੈਕਲਾਈਨ ਤੋਂ ਲੈ ਕੇ ਐਮਬ੍ਰਾਇਡਰੀ ਚੈੱਕ ਕਰਿਓ ਜੀ, ਬਾਰਡਰ ਲਾਈਨ ਤੱਕ ਕਿੰਨੀ ਸੋਹਣੀ ਐਮਬ੍ਰਾਇਡਰੀ ਦਿੱਤੀ ਹੈ ਜੀ, ਬੜਾ ਕਮਾਲ ਦਾ ਹੈਂਡ ਐਮਬ੍ਰਾਇਡਰਡ ਕੰਮ ਹੈ ਜੀ। ਲਓ ਜੀ, ਸਲੀਵਸ ਦੇ ਉੱਤੇ ਕੰਮ ਦੇਖੋ ਜੀ, ਕਿੰਨਾ ਜ਼ਿਆਦਾ ਪਿਆਰਾ ਸਟਲ ਜਿਹਾ ਕੰਮ ਦਿੱਤਾ ਹੋਇਆ ਜੀ, ਸਲੀਕ ਜਿਹਾ ਕੰਮ ਹੈ। ਬਾਟਮ ਬੜੀ ਪਿਆਰੀ ਹੈ, ਰੈਪਲੀਕਾ ਚੈੱਕ ਕਰ ਲਓ ਜੀ ਬਣਿਆ ਹੋਇਆ। ਬਾਟਮ ਰਹੇਗੀ ਜੀ ਵਿਸਕੋਸ ਦੀ ਬੜੀ ਪਿਆਰੀ ਤੇ ਨਾਲ ਆਏਗਾ ਜੀ ਕ੍ਰਸ਼ ਵੈਲਵਟ ਦਾ ਹੀ ਸਟਾਲ ਜੀ, ਪਿਓਰ ਕ੍ਰਸ਼ ਵੈਲਵਟ ਦਾ ਸਟਾਲ ਆਏਗਾ ਜੀ। ਕੁਆਲਿਟੀ ਦੇਖਿਓ, ਬਾਰਡਰ ਪੈਨਲ ਦੇਖਿਓ ਕਿੰਨਾ ਸੋਹਣਾ ਜੀ। ਮੈਂ ਵਨ ਬਾय ਵਨ ਕਰਕੇ ਤੁਹਾਨੂੰ ਸਾਰੇ ਕਲਰਸ ਦਿਖਾਵਾਂਗਾ, ਜਿਹੜਾ ਕਲਰ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ ਹੈ ਉਹਦਾ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾਇਓ ਜੀ। ਲਓ ਜੀ, ਉਸ ਤੋਂ ਬਾਅਦ ਕਲਰ ਆ ਰਿਹਾ ਜੀ ਮਸਟਰਡ ਕਲਰ ਜੀ, ਇੱਕ ਤੋਂ ਇੱਕ ਕਲਰ ਟੌਪ ਕਲਾਸ ਹੈ ਜੀ, ਇੱਕ ਤੋਂ ਇੱਕ ਕਲਰ ਟੌਪ ਕਲਾਸ ਆ ਰਿਹਾ ਜੀ। ਮਸਟਰਡ ਕਲਰ ਦੇਖਿਓ ਜੀ, ਕਿੰਨਾ ਜ਼ਿਆਦਾ ਪਿਆਰਾ ਕਲਰ ਆਏਗਾ। ਕੁਆਲਿਟੀ ਦੇਖਿਓ ਜੀ, ਕਿਆ ਗਜ਼ਬ ਦੀ ਕੁਆਲਿਟੀ ਬਣੀ ਹੋਈ ਹੈ ਜੀ। ਸਲੀਵਸ ਦੇ ਉੱਤੇ ਜ਼ੂਮ ਕਰਿਓ ਜੀ, ਮਾੜਾ ਜਿਹਾ ਜ਼ੂਮ ਕਰਕੇ ਦਿਖਾਇਓ ਜੀ ਸਲੀਵਸ ਕਿੰਨੀਆਂ ਪਿਆਰੀਆਂ ਬਣੀਆਂ। ਲਓ ਜੀ, ਵੈਲਵਟ ਦਾ ਸਟਾਲ ਆਏਗਾ ਜੀ, ਕਮਾਲ ਦਾ ਸਟਾਲ ਹੈ ਤੇ ਕਮਾਲ ਦਾ ਹੀ ਪ੍ਰੋਡਕਟ ਹੈ। ਬਾਟਮ ਰਹੇਗੀ ਜੀ ਵਿਸਕੋਸ ਦੀ ਤੇ ਸਟਾਲ ਚੈੱਕ ਕਰਿਓ ਜੀ, ਕਿਆ ਗਜ਼ਬ ਦੇ ਸਟਾਲ ਆ ਰਹੇ ਜੀ। ਇੱਕ ਤੋਂ ਬਾਅਦ ਇੱਕ ਕਲਰ ਆ ਰਿਹਾ ਜੀ ਟੌਪ ਕਲਾਸ ਜੀ। ਮਸਟਰਡ ਵਿਦ ਗ੍ਰੇ ਆ ਗਿਆ ਜੀ। ਉਸ ਤੋਂ ਬਾਅਦ ਕਲਰ ਦਿਖਾਵਾਂਗੇ ਜੀ ਤੁਹਾਨੂੰ ਗ੍ਰੇ ਵਿਦ ਮਸਟਰਡ ਜੀ, ਬਣਿਆ ਹੋਇਆ ਰੈਪਲੀਕਾ ਚੈੱਕ ਕਰਦੇ ਰਹੋ ਜੀ। ਮਸਟਰਡ ਵਿਦ ਗ੍ਰੇ ਦਾ ਰੈਪਲੀਕਾ ਆ ਗਿਆ ਜੀ, ਗ੍ਰੇ ਵਿਦ ਮਸਟਰਡ ਕਲਰ ਜੀ, ਲਾਜਵਾਬ ਕਲਰ ਨੇ, ਇੱਕ ਤੋਂ ਬਾਅਦ ਇੱਕ ਟੌਪ ਕਲਾਸ ਦੇ ਕਲਰ ਆ ਰਹੇ ਜੀ। ਵਾਓ, ਕਿਆ ਬਾਤ ਹੈ ਜੀ, ਆ ਵੀ ਕਲਰ ਦੇਖਣ ਵਾਲਾ ਕਲਰ ਹੈ ਜੀ, ਕਿਆ ਬਾਤ ਕਲਰ ਹੈ ਜੀ, ਸਟੀਲ ਗ੍ਰੇ ਕਲਰ ਜੀ, ਲਾਜਵਾਬ ਕਲਰ ਹੈ। ਸਲੀਵਸ ਸਾਰਿਆਂ ਦੀਆਂ ਵਰਕ ਰਹਿਣੀਆਂ ਜੀ, ਸਲੀਵਸ ਸਾਰਿਆਂ ਦੀਆਂ ਜਿਵੇਂ ਬਣੀਆਂ ਹੋਈਆਂ ਬਿਲਕੁਲ ਐਜ਼ it is work ਹੈ। ਤੇ ਨਾਲ ਆ ਰਿਹਾ ਜੀ ਸਟਾਲ ਇਹਦਾ ਬਹੁਤ ਹੀ ਪਿਆਰਾ ਜੀ, ਅਮੇਜ਼ਿੰਗ ਜਿਹਾ ਸਟਾਲ ਆ ਰਿਹਾ ਜੀ, ਕਮਾਲ ਦਾ ਸਟਾਲ ਆ ਰਿਹਾ। ਬਣੀ ਹੋਈ ਲੁੱਕ ਦੇਖਿਓ ਜੀ, ਕਿਆ ਗਜ਼ਬ ਦੀ ਲੁੱਕ ਆ ਰਹੀ ਹੈ ਜੀ। ਗ੍ਰੇ ਵਿਦ ਮਸਟਰਡ ਕਲਰ ਆ ਗਿਆ। ਹੁਣ ਕਲਰ ਦਿਖਾ ਰਹੇ ਹਾਂ ਜੀ ਤੁਹਾਨੂੰ ਹੋਰ ਵੀ ਪਿਆਰਾ ਜੀ। ਲਓ ਜੀ, ਪਰਪਲ ਵਾਈਨ ਕਲਰ ਆ ਰਿਹਾ ਜੀ, ਲਾਜਵਾਬ ਕਲਰ ਆਏਗਾ ਜੀ, ਲਾਜਵਾਬ ਕਨਸੈਪਟ ਆਏਗਾ ਜੀ, ਪਰਪਲ ਵਾਈਨ ਕਲਰ ਜੀ। ਬਹੁਤ ਅਮੇਜ਼ਿੰਗ ਲੁੱਕ ਦੇ ਪ੍ਰੋਡਕਟ ਆ ਰਹੇ ਜੀ, ਇੱਕ ਤੋਂ ਬਾਅਦ ਇੱਕ ਟੌਪ ਕਲਾਸ ਦੇ ਪੀਸਸ ਆ ਰਹੇ ਹੈ। ਸਲੀਵਸ ਸਾਰਿਆਂ ਦੀਆਂ ਵਰਕ ਰਹਿ ਰਹੀਆਂ ਜੀ, ਜਿਵੇਂ ਮੈਂ ਤੁਹਾਨੂੰ ਦਿਖਾ ਚੁੱਕਿਆ ਜੀ ਸਲੀਵਸ। ਪਰਪਲ ਤੋਂ ਬਾਅਦ ਕਲਰ ਤੁਹਾਨੂੰ ਹੋਰ ਵਧੀਆ ਤੋਂ ਵਧੀਆ ਕਲਰਸ ਆ ਰਹੇ ਆ ਜੀ। ਸਕਰੀਨਸ਼ਾਟ ਲੈਂਦੇ ਰਹੋ, ਜਿਹੜਾ ਕਲਰ ਤੁਹਾਨੂੰ ਜ਼ਿਆਦਾ ਅਪੀਲ ਕਰਦਾ ਹੈ। ਲਓ ਜੀ, ਕਲਰ ਚਾਰਟ ਚੈੱਕ ਕਰਿਓ ਜੀ, ਹੈ ਨਾ ਕਮਾਲ ਦਾ ਕਲਰ ਜੀ। ਉਸ ਤੋਂ ਬਾਅਦ ਕਲਰ ਚਾਰਟ ਦੇਖੀ ਜਾਇਓ ਜੀ, ਸੱਤ ਕਲਰ ਨੇ, ਸੱਤਾਂ ਦੇ ਵਿੱਚੋਂ ਕੋਈ ਵੀ ਅਜਿਹਾ ਕਲਰ ਨਹੀਂ ਜਿਹੜਾ ਤੁਸੀਂ ਕਹੋ ਸਾਨੂੰ ਨਹੀਂ ਨਹੀਂ ਪਸੰਦ ਆਇਆ ਜੀ। ਇੰਨੇ ਇੰਨੇ ਪਿਆਰੇ ਪਿਆਰੇ ਕਲਰ ਹੈ। ਬਾਟਮ ਦੀ ਕੁਆਲਿਟੀ, ਸ਼ਰਟ ਦੀ ਕੁਆਲਿਟੀ ਦੇਖਣ ਵਾਲੀ ਕੁਆਲਿਟੀ ਹੈ ਜੀ। ਲਓ ਜੀ, ਮਰੂਨ ਕਲਰ ਆਏਗਾ ਜੀ, ਕਿਆ ਬਾਤ ਕਲਰ ਹੈ। ਦੁਪੱਟਾ ਇਹਦਾ ਜਿਹੜਾ ਸਟਾਲ ਹੈ ਉਹ ਇਹਦੀ ਸੂਟ ਦੀ ਗ੍ਰੇਸ ਨੂੰ ਚਾਰ ਚੰਦ ਲਾ ਦਿੰਦਾ ਜੀ। ਲਓ ਜੀ, ਕੰਟਰਾਸਟ ਚੈੱਕ ਕਰਿਓ ਜੀ, ਬ੍ਰਿਕ ਰਸਟ ਕਲਰ ਆ ਰਿਹਾ ਜੀ, ਰਸਟ ਮਰੂਨ ਕਲਰ ਦੇ ਨਾਲ ਕਾਫੀ ਕਲਰ ਦਾ ਦੁਪੱਟਾ ਇਹਦਾ ਸਟਾਲ। ਪਿਓਰ ਮਾਈਕਰੋ ਵੈਲਵਟ ਦਾ ਕੁਆਲਿਟੀ ਨਹੀਂ ਹੈਗੀ ਜੀ, ਪਿਓਰ ਕ੍ਰਸ਼ ਵੈਲਵਟ ਦੀ ਕੁਆਲਿਟੀ ਹੈ ਜੀ। ਲਓ ਜੀ, ਸੁਰਮਈ ਗ੍ਰੇ ਕਲਰ ਜੀ, ਕਿਆ ਬਾਤ ਹੈ ਜੀ, ਕਲਰ ਤਾਂ ਸਾਰੇ ਇੱਕ ਤੋਂ ਇੱਕ ਹੈ ਜੀ। ਸੁਰਮਈ ਗ੍ਰੇ ਕਲਰ ਆ ਰਿਹਾ ਜੀ, ਗ੍ਰੇਇਸ਼ ਬਲੂ ਕਲਰ ਵੀ ਕਹਿ ਸਕਦੇ ਹੋ, ਸੁਰਮਈ ਗ੍ਰੇ ਕਲਰ ਵੀ ਕਹਿ ਸਕਦੇ ਹੋ। ਕਿਆ ਬਾਤ ਕਲਰ ਨੇ ਜੀ, ਕੁਆਲਿਟੀਆਂ ਦੇਖਿਓ ਜੀ, ਸਲੀਵਸ ਦੇਖਿਓ, ਲੈਂਥ ਬ੍ਰੈਡਥ ਬੜੀ ਸੋਹਣੀ ਬਣੀ ਹੋਈ ਹੈ ਜੀ। ਤੇ ਨਾਲ ਆ ਰਹੇ ਜੀ ਡਿਜ਼ਾਈਨਰ ਸਟਾਲ ਜੀ, ਇੱਕ ਤੋਂ ਬਾਅਦ ਇੱਕ ਟੌਪ ਕਲਾਸ ਦੇ ਸਟਾਲ ਨੇ ਜੀ।
ਬੜੇ ਪਿਆਰੇ ਤੇ ਬੜੇ ਜੈਂਟਲ ਜਿਹੇ ਸਟਾਲ ਆ ਰਹੇ ਹੈ। ਕੁਆਲਿਟੀ ਬਹੁਤ ਸੋਹਣੀ ਹੈ। ਤੁਸੀਂ ਕਿਤੇ ਵੀ ਮੈਰਿਜ ਦੇ ਵਿੱਚ ਵੀਅਰ ਕਰਨਾ ਹੈ, ਇਹ ਵਾਲਾ ਆਰਟੀਕਲ ਇਦਾਂ ਦਾ ਹੈ, ਤੁਹਾਡੀ ਗ੍ਰੇਸ ਨੂੰ ਚਾਰ ਚੰਦ ਲਾ ਦੇਗਾ ਜੀ। ਲਓ ਜੀ, ਲੁੱਕ ਦੇਖਿਓ ਜੀ। ਸੁਰਮਈ ਗ੍ਰੇ ਕਲਰ ਤੋਂ ਬਾਅਦ last one but not the least one colour ਆ ਰਿਹਾ ਜੀ ਮਹਿੰਦੀ ਗ੍ਰੀਨ ਕਲਰ ਜੀ। ਬੜਾ ਪਿਆਰਾ, ਤੁਸੀਂ ਮਹਿੰਦੀ ਤੇ ਵੀਅਰ ਕਰਨਾ ਹੈ ਜਾਂ ਕਿਤੇ ਵੀ ਤੁਸੀਂ ਇਹ ਵੀਅਰ ਕਰਨਾ ਆਰਟੀਕਲ, ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਪਿਆਰੀ ਲੁੱਕ ਦੇਗਾ ਜੀ। ਮਹਿੰਦੀ ਗ੍ਰੀਨ ਕਲਰ ਲੁੱਕ ਦੇਖਿਓ, ਕਿਆ ਗਜ਼ਬ ਦੀ ਲੁੱਕ ਆ ਰਹੀ ਹੈ। ਨਾਲ ਆ ਰਿਹਾ ਜੀ ਕੰਟਰਾਸਟ ਸ਼ਾਲ ਜੀ। ਬੜੀ ਰੀਜ਼ਨੇਬਲ ਰੇਟਾਂ ਦੇ ਉੱਤੇ ਆਰਟੀਕਲ ਹੈ ਜੀ। ਪ੍ਰਾਈਸ ਤੁਹਾਨੂੰ ਦੱਸਣ ਲੱਗਿਆ ਜੀ, ਇੱਕ ਆਫਰ ਪ੍ਰਾਈਸ ਦੇ ਉੱਤੇ ਦੇ ਰਹੇ ਹਾਂ ਜੀ ਆਰਟੀਕਲ। ਲਓ ਜੀ, ਸਟਾਲ ਚੈੱਕ ਕਰਿਓ ਜੀ, ਕਿਆ ਗਜ਼ਬ ਦਾ ਸਟਾਲ ਹੈ ਜੀ। ਹੁਣ ਗੱਲ ਕਰਦੇ ਹਾਂ ਜੀ ਪ੍ਰਾਈਸ ਦੀ। ਪੈਂਹਠ ਸੌ ਤੋਂ ਸੱਤ ਹਜ਼ਾਰ ਰੁਪਏ ਦਾ ਰੇਟ ਹੈ ਜੀ, ਆਪਾਂ ਦੇਣਾ ਜੀ ਇਕਤਾਲੀ ਸੌ ਪਚਾਨਵੇਂ ਰੁਪਏ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾਇਓ ਜੀ। Thank you so much ਜੀ, ਸਤਿ ਸ੍ਰੀ ਅਕਾਲ ਜੀ।